ਸੂਬੇ ਪਾਰਚ ਜਿੱਥੇ ਕਿ ਹੜਾ ਦੀ ਮਾਰ ਦੇ ਨਾਲ ਲੋਕ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ ਉੱਥੇ ਹੀ ਤੁਹਾਨੂੰ ਤਸਵੀਰਾਂ ਰਮਦਾਸ ਦੀਆਂ ਦਿਖਾ ਰਹੇ ਹਾਂ ਜਿੱਥੇ ਕਿ ਅੰਮ੍ਰਿਤਸਰ ਦੇ ਇਸ ਅਜਨਾਲਾ ਦੇ ਇਸ ਇਲਾਕੇ ਦੇ ਵਿੱਚ ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਪਾਣੀ ਜੋ ਹੈ ਉਹ ਇੰਨਾ ਜ਼ਿਆਦਾ ਪੜ ਚੁੱਕਿਆ ਹੈ ਦੱਸਿਆ ਜਾ ਰਿਹਾ ਹੈ ਤਕਰੀਬਨ ਇਸ ਪਾਣੀ ਦੇ ਨਾਲ 4 ਦਰਜਨ ਤੋਂ ਵੱਧ ਪਿੰਡਾਂ ਦੇ ਨਾਲ ਜੋ ਹੈ ਸ਼ਹਿਰ ਦਾ ਸੰਪਰਕ ਟੁੱਟ ਚੁੱਕਿਆ ਹੈ ਲੇਕਿਨ ਉਸ ਤੋਂ ਬਾਅਦ ਵੀ ਜੋ ਲੋਕ ਨੇ ਉਹ ਹਾਰ ਮੰਨਦੇ ਹੋਏ ਨਹੀਂ ਨਜ਼ਰ ਆ ਰਹੇ ਅਤੇ ਉਹਨਾਂ ਵੱਲੋਂ ਜੋ ਹੈ ਆਪਣੀਆਂ ਨਿੱਜੀ ਕਾਰਾਂ ਦੇ ਵਿੱਚ ਜੋ ਹੈ ਲੋਕਾਂ ਦੇ ਵਾਸਤੇ ਰਮਦਾਸ ਤੇ ਵਸਨੀਕਾ ਦੇ ਵਾਸਤੇ ਰਾਸ਼ਨ ਭੇਜਿਆ ਜਾ ਰਿਹਾ ਹੈ ਉੱਥੇ ਕੁਝ ਟਰਾਲੀਆਂ ਵੀ ਲੰਘਦੀਆਂ ਹੋਈਆਂ ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਹੈ ਮੁਸ਼ਕਲ ਦੇ ਨਾਲ ਟਰਾਲੀਆਂ ਵੀ ਰਸਤੇ 'ਚੋਂ ਲੰਘਣ ਡਿਆਣੇ ਜਿੱਥੇ ਕਿ ਰਸਤੇ ਦੇ ਹਾਲਾਤ ਖਸਤਾ ਹੋਏ ਪਏ ਨੇ ਹਰ ਪਾਸੇ ਜੋ ਹੈ ਪਾਣੀ ਆਪਣਾ ਕਹਿਰ ਮਚਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਤਸਵੀਰਾਂ ਅਜਨਾਲਾ ਦੇ ਰਮਦਾਸ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਇਹ ਇਲਾਕਾ ਵੀ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈ ਕਹਿ ਸਕਦੇ ਹਾਂ ਕਿ 2025 ਦੇ ਆਏ ਇਨ੍ਹਾਂ ਹੜ੍ਹਾਂ ਦੇ ਵਿੱਚ ਪੰਜਾਬ ਕਿਤਨਾ ਕਿਤੇ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਲੇਕਿਨ ਪੰਜਾਬੀ ਆਪਣੇ بلند ਹੌਸਲੇ ਦੇ ਲਈ ਜਾਣੇ ਜਾਂਦੇ ਨੇ ਜੋ ਕਿ ਇਨ੍ਹਾਂ ਹਾਲਾਤਾਂ ਦੇ ਵਿੱਚ ਵੀ ਟੁੱਟਦੇ ਹੋਏ ਨਹੀਂ ਨਜ਼ਰ ਆ ਰਹੇ ਅਤੇ ਉਹ ਆਪਣੇ ਹੀ ਪੰਜਾਬੀ ਸਾਥੀਆਂ ਦੇ ਵਾਸਤੇ ਰਾਸ਼ਨ ਪੇਜਦੇ ਹੋਏ ਆਪਣੀਆਂ ਕਾਰਾ ਦੇ ਵਿੱਚ ਨਜ਼ਰ ਆ ਰਹੇ ਨੇ ਮੇਰੇ ਸਹਿਯੋਗੀ ਗगन ਵੱਲੋਂ ਜੋ ਹੈ ਖੁਦ ਰਮਦਾਸ ਪਹੁੰਚ ਕੇ ਹੈ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ ਅਤੇ ਨਾਲ ਹੀ ਨਾਲ ਹਾਲਾਤ ਬਿਆਨ ਕੀਤੇ ਗਏ ਨੇ ਕਿ ਇਸ ਵੇਲੇ ਕੀ ਹਾਲਾਤ ਰਮਦਾਸ ਦੇ ਬਣੇ ਹੋਏ ਨਾ ਤਾਂ ਦੇਖੋ ਅਜਨਾਲਾ ਦੇ ਰਮਦਾਸ ਤੋਂ ਮੇਰੇ ਸਹਿਯੋਗੀ ਗगन ਸ਼ਰਮਾ ਦੀ ਇਹ ਖਾਸ ਗਰਾਉਂਡ ਰਿਪੋਰਟ ਤਸਵੀਰਾਂ ਜਨਾਲਾ ਸ਼ਹਿਰ ਦੀਆਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਹੈ ਜਨਾਲਾ ਸ਼ਹਿਰ ਦੇ ਸਕੀ ਨਾਲੇ ਤੋਂ ਅਗਲੇ ਪਾਸੇ ਕ੍ਰੋਸ ਕਰ ਚੁੱਕਾ ਹੈ ਔਰ ਇਹ ਜਿਹੜੀ ਸੜਕ ਗੱਗੋਵਾਲ ਜਿਹੜੀ ਹੈ ਅਗਲੇ ਪਾਸੇ ਰਮਦਾਸ ਨੂੰ ਜਾਂਦੀ ਹੈ ਪੂਰੀ ਤਰ੍ਹਾਂ ਪਾਣੀ ਹਾਲਾਂਕਿ ਕੱਲ ਅਸੀਂ ਇਸ ਪਾਸੇ ਜਿਹੜਾ ਗਏ ਸੀ ਤਾਂ ਸੜਕ ਦੇ ਉੱਤੇ ਅਸੀਂ ਆਰਾਮ ਨਾਲ ਗੱਡੀਆਂ ਜਾ ਸਕਦੀਆਂ ਸੀ ਪਰ ਹੁਣ ਵਹੀਕਲ ਜਿਹੜੇ ਨੇ ਇਸ ਪਾਸੇ ਨਹੀਂ ਜਾ ਰਹੇ ਔਰ ਪਾਣੀ ਦਾ ਲੈਵਲ ਜਿਹੜਾ ਹੈ ਇਸ ਪਾਸੇ ਵੀ ਜਿੱਥੇ ਬੰਦੀਆਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਰੈਸਕਿਊ ਕਰਕੇ ਲਿਆ ਰਹੇ ਨੇ ਔਰ ਸਮਾਜ ਸੇਵਾ ਜਿਹੜੀ ਹੈ ਕਰੇ ਨੇ ਗੱਲਬਾਤ ਇਹਨਾਂ ਨਾਲ ਜਾਰੀ ਰੱਖਾਂਗੇ ਤਾਂ ਸਰ ਇੱਧੇ ਇੱਧੇ ਰਗ ਰਾਵਨਾ ਸਰ ਕੀ ਨਾਮ ਹੈ ਬਾਬਾ ਜੀ ਕਿਥੋਂ ਆਏ ਤੁਸੀਂ ਕੀ ਨਾਮ ਮੇਰਾ ਨਾਮ ਜਸਪਾਲ ਸਿੰਘ ਹੈ ਜੀ ਅੱਗੇ ਕਿੱਥੇ ਗਏ ਪਿੰਡ ਅਸੀਂ ਕਮਟਾਲਿਓ ਰਸਤ ਕੱਠੀ ਕਰਕੇ ਲਿਆਏ ਹਾਂ ਜੀ ਇੱਧਰ ਸੰਕਤ ਨੂੰ ਪਹੁੰਚਾ ਕੇ ਆਏ ਆ ਪਾਣੀ ਬਹੁਤ ਜ਼ਿਆਦਾ ਠੀਕ ਠਾਕ ਹੈ ਲੋਕ ਠੀਕ ਸਾਡੇ ਸੰਤਾਂ ਨੂੰ ਆਰਡਰ ਹੀ ਤੁਸੀਂ ਲਾ ਕੇ ਤੇ ਸੰਕਤ ਨੂੰ ਵਰਤਾਓ ਜੀ ਸੰਕਤ ਠੀਕ ਠਾਕ ਹੈ ਉੱਥੇ ਕਿਰਪਾ ਜੀ ਕਿਰਪਾ ਬਾਬੇ ਦੀ ਪਾਣੀ ਬਹੁਤ ਹੈ ਪਾਣੀ ਵਧਿਆ ਲੈਵਲ ਆ ਰਹੀ ਹੈ ਲਗਾਤਾਰ ਬਰਸ਼ ਹੋ ਰਹੀ ਹੈ ਕੀ ਨਾਮ ਪਾਣੀ ਬਾਬਾ ਜੀ ਕੁਲਜਿੰਦਰ ਸਿੰਘ ਜੀ ਕੁਲਜਿੰਦਰ ਸਿੰਘ ਜੀ ਕਿਵੇਂ ਦੇ ਹੋਇਆ ਉਹ ਤੇ ਹਾਲਾਤ ਬਹੁਤ ਮਾੜੇ ਨੇ ਪਰ ਚਲੋ ਤੁਹਾਡੇ ਲਈ ਵੀ ਬੜੀ ਵੱਡੀ ਗੱਲ ਹੈ ਕਿ ਤੁਸੀਂ ਆਮ ਲੋਕਾਂ ਲਈ ਅੱਗੇ ਆਏ ਕਿਉਂਕਿ ਅੱਗੇ ਜਾਣਾ ਹੀ ਬੜਾ ਮੁਸ਼ਕਲ ਹੈ ਪਰ ਆਪਣੀ ਤੁਸੀਂ ਰਿਸਕ ਲਿਆ ਫਿਰ ਵੀ ਗਏ ਲੋਕਾਂ ਤੱਕ ਪਹੁੰਚਾਏ ਰਸਦ ਸਾਰੀ ਹਾਂਜੀ ਪਹੁੰਚਾਏ ਜੀ ਰਸਤ ਸਾਰੀ ਪਹੁੰਚਾਏ ਆ ਜੀ ਇਹ ਪੰਜਾਬ ਦੇ ਉਹ ਲੋਕ ਨੇ ਜਿਹੜੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਪਿੱਛੋਂ ਅਗਲੇ ਪਾਸੇ ਦੀ ਇਸ ਪਾਸੇ ਪਾਣੀ ਹੈ ਉਸ ਪਾਸੇ ਰਸਦ ਪਹੁੰਚਾ ਕੇ ਆਏ ਨੇ ਔਰ ਲਗਾਤਾਰ ਪ੍ਰਸਾਦ ਜਿਹੜੀ ਹੋ ਰਹੀ ਹੈ ਇਸ ਪਾਸੇ ਅਸੀਂ ਹੋਰ ਸਾਰਿਆਂ ਨਾਲ ਗੱਲਬਾਤ ਕੀ ਨਾਮ ਹੈ ਜੀ ਤੁਹਾਡਾ ਬਾਬਾ ਜੀ ਕਮਸ਼ੇਰ ਸਿੰਘ ਜੀ ਕਮਸ਼ੇਰ ਸਿੰਘ ਜੀ ਤੁਸੀਂ ਕਿਹੜ ਬਾਬਾ ਸੁਦੇਸ਼ ਸਿੰਘ ਪੁੱਤ ਸਾਹਿਬ ਵਾਲੇ ਆ ਠੀਕ ਹੈ ਜੀ ਉਹਨਾਂ ਵੱਲੋਂ ਲੰਗਰ ਰੋਜ਼ ਭੇਜਿਆ ਜਾਂਦਾ ਅੱਜ ਵੀ ਜਾ ਰਹੇ ਪਰ ਪਾਣੀ ਬਹੁਤ ਜ਼ਿਆਦਾ ਚੜ ਚੁੱਕਾ ਸਾਡਾ ਸਾਡਾ ਇੱਕ ਟਰੈਕਟਰ ਟਰਾਲੀ ਡੁੱਬ ਚੁੱਕਾ ਹੈ ਓਕੇ ਬਹੁਤ ਜ਼ਿਆਦਾ ਇੰਨਾ ਪਾਣੀ ਚੜ ਗਿਆ ਅੱਗੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਬੇੜੀਆਂ ਭੇਜੋ ਬੇੜੀਆਂ ਦੇ ਲੋੜ ਹੈ ਅੱਗੇ ਲੋਕ ਭੁੱਖੇ ਨੇ ਕੋਈ ਸਟੇਟ ਦਾ ਪ੍ਰਬੰਧ ਨਹੀਂ ਕੋਈ ਦਵਾਈਆਂ ਦਾ ਪ੍ਰਬੰਧ ਨਹੀਂ ਇੱਥੇ ਓਕੇ ਹਾਂਜੀ ਗੱਡੀਆਂ ਨਹੀਂ ਜਾ ਸਕਦੀਆਂ ਹੁਣ ਅੱਗੇ ਗੱਡੀਆਂ ਨਹੀਂ ਜੀ ਅਸੀਂ ਸਾਡੇ 10 ਫੁੱਟ ਟਰੈਕਟਰ ਥੱਲੇ ਚਲੇ ਗਏ ਅਸੀਂ ਡੁੱਬ ਗਏ ਆ ਆਰਮੀ ਨੇ ਗੱਡੀਆਂ ਆਣਗੀਆਂ ਤਾ ਬਿਲਕੁਲ ਇਹ ਟਰੈਕਟਰ ਟਰਾਲੀਆਂ ਦੇ ਲੋਕ ਪਹੁੰਚ ਰਹੇ ਨੇ ਸਰ ਕੀ ਕਹਿ ਰਹੇ ਸੀ ਕਿ ਤੁਸੀਂ ਬੇਨਤੀ ਕੀ ਕਰ ਰਹੇ ਹੋ ਮੈਂ ਜੀ ਜਿੱਥੋਂ ਪਹਿਲਾਂ ਬੇਦੀ ਸ਼ਣਾ ਤੋਂ ਜਿੱਥੋਂ ਬੰਨ ਟੁੱਟਾ ਉੱਥੇ ਹੀ ਅੱਜ ਤੱਕ ਅਸਮਾਨ ਹੀ ਨਾ ਤੁਹਾਡਾ ਕਿਸੇ ਦਾ ਪਹੁੰਚਿਆ ਅਸੀਂ ਪਹਿਲੀ ਟਰਾਲੀ ਛੱਡ ਕੇ ਆਏ ਉੱਥੇ ਤਾਂ ਬਿਲਕੁਲ ਤਾਂ ਬੇਦੀ ਸ਼ਣਾ ਦਾ ਕਿ ਜਿਹੜੀ ਕਿਉਂਕਿ ਅਪਰੋਚ ਜਿਹੜੀ ਆ ਔਖੀ ਆ ਇਸ ਪਾਸੇ ਤੁਹਾਨੂੰ ਹੋਰ ਵੀ ਦਿਖਾ ਦਿੰਨੇ ਆ ਪ੍ਰਸ਼ਾਸਨ ਦਾ ਕੋਈ ਰੋਲ ਨਹੀਂ ਜੀ ਕੋਈ ਪੁਲਿਸ ਨਹੀਂ ਜੇ ਡੱਕਣ ਦੀ ਗਾੜੀ ਜਿਹੜਾ ਮਰਜੀ ਡੁੱਬ ਜੇ ਜਾ ਕੇ ਕੋਈ ਪ੍ਰਬੰਧ ਨਹੀਂ ਜੇ ਕੋਈ ਫਰਸਟ ਏਡ ਜਾਂ ਦਵਾਈਆਂ ਦਾ ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ ਮੰਤਰੀ ਆ ਲੇ ਹੁੰਦੇ ਆਧਾਰੀਆ ਆਧਾਰੀਆ ਸਾਹਿਬ ਇੱਥੋਂ ਮੁੜਦੇ ਜਾਂਦੇ ਜੇ ਕੁਝ ਨਹੀਂ ਕਰਦੇ ਅਜੇ ਤੱਕ ਕੋਈ ਪ੍ਰਬੰਧ ਨਹੀਂ ਹੁੰਦਾ ਲੋਕ ਬਿਲਕੁਲ ਇਹ ਜਿਹੜੇ ਨੌਜਵਾਨ ਨੇ ਖੁਦ ਸਾਟ ਵੀ ਲੱਗੀ ਉਸਤੇ ਬਾਵਜੂਦ ਸੇਵਾ ਵੀ ਜਿਹੜੀ ਕਰ ਰਹੇ ਨੇ ਤਾਂ ਫੌਜ ਦੀਆਂ ਗੱਡੀਆਂ ਵੀ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਇਸ ਇਲਾਕੇ 'ਚ ਮੂਵਮੈਂਟ ਜਿਹੜੀ ਹੋ ਰਹੀ ਹੈ ਪਰ ਪਾਣੀ ਦਾ ਲੈਵਲ ਜਿਹੜਾ ਹੈ ਉਹ ਬਹੁਤ ਵੱਜ ਚੁੱਕਾ ਹੈ ਲੋਕ ਸ਼ਹਿਰਾਂ ਤੋਂ ਜਿਸ ਵੀ ਆਪਣੀ ਹਾਲਾਤਾਂ ਦੇ ਵਿੱਚ ਪਹੁੰਚ ਰਹੇ ਨੇ ਇਸ ਗੱਡੀ ਦੇ ਵਿੱਚ ਦੇਖ ਸਕਦੇ ਹੋ ਆਪਣੀ ਰਸਦ ਲੈ ਕੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਵੱਖ-ਵੱਖ ਥਾਵਾਂ ਤੋਂ ਤਾਂ ਤਸਵੀਰਾਂ ਜਿਹੜੀਆਂ ਨੇ ਇਹ ਅਮਰਸਰ ਦੀ ਜਨਾਲਾ ਦੀਆਂ ਨੇ ਜਿੱਥੇ ਜਨਾਲਾ ਸ਼ਹਿਰ ਦੇ ਵਿੱਚ ਅਸੀਂ ਕਾਫੀ ਇਸ ਤਰ੍ਹਾਂ ਦੀਆਂ ਕਾਰਾਂ ਦੇਖੀਆਂ ਜਿਨ੍ਹਾਂ ਦੇ ਵਿੱਚ ਲੋਕ ਜਿਹੜੇ ਨੇ ਆਪਣੀ ਰਸਦ ਲੈ ਕੇ ਇੱਥੇ ਪਹੁੰਚੇ ਨੇ ਇਸ ਪਾਸੇ ਪਾਣੀ ਜਿਹੜਾ ਹੈ ਉਹ ਵੀ ਪਹੁੰਚਿਆ ਹੈ ਪਾਣੀ ਕਾਫੀ ਵਧਦਾ ਜਾ ਰਿਹਾ ਹੈ ਪਰ ਲੋਕ ਜਿਹੜੇ ਨੇ ਜਿੰਨੇ ਜੋਗੇ ਵੀ ਨੇ ਕਿਉਂਕਿ ਬਹੁਤ ਸਾਰੀਆਂ ਕਾਰਾਂ ਪਿੱਛੇ ਵੀ ਰੁਕੀਆਂ ਸੀ ਚੱਲਦੇ-ਚੱਲਦੇ ਗੱਲ ਵੀ ਕਰ ਰਹੇ ਨੇ ਸਰ ਕੀ ਨਾਮ ਹੈ ਤੁਹਾਡਾ ਜੀ ਬੱਲ ਜੀ ਸੇ ਜੋੜਾ ਹੀ ਮੇਰਾ ਨਾਮ ਹੈ ਹਾਂਜੀ ਜੋੜਾ ਸਾਬ ਇੱਕ ਤੁਸੀਂ ਰਸਦ ਉਹਨਾਂ ਲੋਕਾਂ ਨੂੰ ਲੈ ਕੇ ਪਹੁੰਚੇ ਜੀ ਜੀ ਜਿਹੜੀ ਇਹ ਤਰਾਸਦੀ ਪੰਜਾਬ ਦੇ ਵਿੱਚ ਆਪਣੇ ਖਾਸ ਕਰਕੇ ਅੰਮਰਚਾ ਅੰਮਰਸਰ ਦੇ ਵਿੱਚ ਆਈ ਆ ਉਹਦੇ ਵਾਸਤੇ ਅਹੀ ਜਿਹੜਾ ਜਿਹੜਾ ਰਸਦ ਲੈ ਕੇ ਆਏ ਆ ਜਿਹੜਾ ਜਿਹਦੀ ਅਗਵਾਈ ਸਾਡੇ ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਦੇ ਨਾਲ ਅਹੀ ਇਹ ਕਰਨ ਗਏ ਆ ਇਹ ਟ੍ਰੇਡ ਵਿੰਗ ਪੰਜਾਬ ਆਮ ਆਦਮੀ ਪਾਰਟੀ ਟ੍ਰੇਡ ਵਿੰਗ ਦੀ ਟੀਮ ਆ ਸਾਡੀ ਤੁਸੀਂ ਲੈ ਕੇ ਕੀ ਕੀ ਆਏ ਆ ਆਟਾ ਆ ਆਪਣੇ ਕੋ ਅੰਮੋਲ ਦਾ ਸੁੱਕਾ ਦੁੱਧ ਆ ਤੇ ਰਾਸ ਨੇ ਬੰਦ ਨੇ ਤੇ ਪਾਣੀ ਦੀਆਂ ਬੋਤਲਾਂ ਨੇ ਇਹ ਸਾਰੀਆਂ ਆਈਟਮਾਂ ਜਿਹੜੀਆਂ ਅਸੀਂ ਲੈ ਕੇ ਆਏ ਆ ਤੇ ਬਿਲਕੁਲ ਬਿਲਕੁਲ ਜਿਹੜਾ ਪਾਣੀ ਦਾ ਵਧ ਰਿਹਾ ਹੈ ਲੈਵਲ ਉਸ ਦੇ ਬਾਵਜੂਦ ਸਰ ਕੀ ਨਾਮ ਹੈ ਤੁਹਾਡਾ ਜੀ ਮੈਂ ਐਡਵੋਕੇਟ ਰਮਨ ਜੀ ਐਡਵੋਕੇਟ ਸਾਹਿਬ ਤੁਸੀਂ ਵੀ ਅੱਜ ਇੱਥੇ ਪਹੁੰਚੇ ਜੇ ਕਿਉਂਕਿ ਪਿੰਡਾਂ ਦੇ ਲੋਕਾਂ ਕੋ ਟਰਾਲੀਆਂ ਦੀਆਂ ਸ਼ਹਿਰ ਦੇ ਲੋਕ ਜਿਹੜੇ ਨੇ ਆਪਣੀਆਂ ਗੱਡੀਆਂ 'ਚ ਲੈ ਕੇ ਆਡੇ ਗੋਲ ਜਿਹੜੀ ਗੱਡੀ ਸੀ ਅਸੀਂ ਪੂਰੀ ਗੱਡੀ ਭਰ ਕੇ ਅੱਜ ਆਪਣੇ ਭਰਾਵਾਂ ਵਾਸਤੇ ਭੈਣਾਂ ਵਾਸਤੇ ਬਾਵਾ ਵਾਸਤੇ ਬੱਚਿਆਂ ਵਾਸਤੇ ਜੋ ਬਣ ਸਕਦਾ ਸੀ ਅਸੀਂ ਘਰੋਂ ਲੈ ਕੇ ਆਏ ਆਂ ਔਰ ਅਸੀਂ ਸੇਵਾ ਕਰਨਾ ਚਾਹੁੰਦੇ ਆਂ ਰੈਗੂਲਰ ਕੱਲ ਵੀ ਆਏ ਸੀ ਅੱਜ ਵੀ ਆ ਰਹੇ ਔਰ ਅੱਗੋ ਵੀ ਆਂਦੇ ਰਾਵਾਂਗੇ ਜੋ ਵੱਧ ਵੱਧ ਸੇਵਾ ਹੋ ਸਕੇਗੀ ਤਾਂ ਇਹ ਉਹ ਪੰਜਾਬੀਅਤ ਦੀ ਖਾਸੀਅਤ ਹੈ ਤਾਂ ਸਰ ਮੈਂ ਨਹੀਂ ਉੱਥੋਂ ਆਇਆ ਮੈਂ 9 ਵਜੇ ਦਾ ਤੁਰਿਆ ਇੱਥੋਂ ਜੀ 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 ਮੈਨੂੰ 1:30 ਵਜ ਗਿਆ ਜੀ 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 1:3 ਵਜ ਗਿਆ ਬੇਦੀ ਸ਼ਨਾ ਕੋਡ ਰਜਾਦਾ ਲਾਗੇ ਸਮਾਨ ਭੇਜੋ ਜਿੱਥੋਂ ਸਭ ਤੋਂ ਜ਼ਿਆਦਾ ਅਸੀਂ ਗਮਟਾਲੇ ਪਿੰਡ ਤੋਂ ਆਏ ਆ ਸਾਨੂੰ ਹੋਲੀਆੜ ਸਕੂਲ ਵਾਲਿਆਂ ਨੇ ਵੀ ਬੜਾ ਰਾਸ਼ਨ ਦਿੱਤਾ ਜੀ ਅਹੀਂ ਉਹ ਵੀ ਸਾਰਾ ਉੱਥੇ ਆ ਗਿਆ ਉੱਥੇ ਪਹੁੰਚਦਾ ਚਾਹੀਦਾ ਵੇਦੀਸ਼ਣਾ ਤੱਕ ਪਹੁੰਚਣਾ ਚਾਹੀਦਾ ਵੇਦੀਸ਼ਣਾ ਤੱਕ ਪਹੁੰਚੇ ਆ ਇਥੋਂ ਜੀ ਕੋਲਦਾ ਦੱਸਿਆਗਾ ਇਸ ਪਾਸੇ ਅਗਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਰਸਤਾ ਹੈ ਅਗਲੇ ਪਾਸੇ ਜੋ ਜਾਂਦਾ ਇਥੋਂ ਤੁਸੀਂ ਦੇਖ ਸਕਦੇ ਹੋ ਫੌਜ ਦੇ ਟਰੱਕ ਜਿਹੜੇ ਨੇ ਉਹ ਲਗਾਤਾਰ ਅੱਗੇ ਵਧ ਰਹੇ ਨੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲਗਾਤਾਰ ਤੁਸੀਂ ਇਹ ਜਿਹੜੀਆਂ ਇਹਨਾਂ ਤਸਵੀਰਾਂ ਦੇ ਜ਼ਰੀਏ ਕਿ ਪਾਣੀ ਦਾ ਪੱਧਰ ਕਿਵੇਂ ਵਧ ਰਿਹਾ ਹੈ ਕਿਉਂਕਿ ਬੀਤੇ ਕੱਲ ਇਸ ਜਗ੍ਹਾ ਦੇ ਉੱਥੋਂ ਵਹੀਕਲ ਜਿਹੜੇ ਸੀਗੇ ਉਹ ਅੱਗੇ ਮੂਵ ਕਰ پا ਰਹੇ ਸੀ ਅਸੀਂ ਵੀ ਬੀਤੇ ਕੱਲ ਇਥੋਂ ਅਗਲੇ ਪਾਸੇ ਜਾਂ ਗਏ ਸੀਗੇ ਸ਼ੂਟ ਕਰਕੇ ਕਿ ਦਰਸ਼ਕਾਂ ਤੱਕ ਆਪਣੈਨਿਕ ਸਵੇਰਾ ਦੀ ਰਿਪੋਰਟ ਸੀ ਪਹੁੰਚਾ ਕੇ ਆਏ ਪਰ ਅੱਜ ਇਸ ਜਗ੍ਹਾ ਦੇ ਉੱਤੇ ਕਿਉਂਕਿ ਟਰੈਕਟਰ ਵੀ ਅਗਲੇ ਪਾਸੇ ਜੇ ਉਹ ਜਾਣਕਾਰੀ ਮਿਲੀ ਹੈ ਟਰੈਕਟਰ ਵੀ ਅਗਲੇ ਪਾਸੇ ਜਿਹੜਾ ਸੀ ਪਾਣੀ ਦੇ ਵਿੱਚ ਡੁੱਬ ਗਿਆ ਹੈ ਤਾਂ ਇਹ ਤੋਂ ਇਸ ਜਗ੍ਹਾ ਦੇ ਉੱਤੇ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ ਤੇ ਲੋਕ ਜਿਹੜੇ ਨੇ ਕਿਉਂਕਿ ਅੱਜ ਬਾਰਿਸ਼ ਹੋਈ ਹੈ ਪਹਿਲਾਂ ਉਮੀਦ ਇਹ ਕੀਤੀ ਜਾ ਰਹੀ ਸੀ ਕਿ ਬਾਰਿਸ਼ ਪਾਣੀ ਦਾ ਲੈਵਲ ਘਟੇਗਾ ਪਰ ਅੱਜ ਬਾਰਿਸ਼ ਹੋਣ ਦੇ ਕਾਰਨ ਜਿਹੜਾ ਪਾਣੀ ਦਾ ਲੈਵਲ ਹੈ ਇੱਕ ਵਾਰ ਫਿਰ ਵਧਣਾ ਸ਼ੁਰੂ ਹੋ ਗਿਆ ਹੈ ਔਰ ਲਗਾਤਾਰ ਬੱਦਲ ਜਿਹੜੇ ਕੁਲ ਹੋਏ ਨੇ ਜਿਵੇਂ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਲਗਾਤਾਰ ਮਾਰ ਵੱਤ ਸਕਦੀ ਹੈ ਤਾਂ ਉਸ ਵੇਲੇ ਦੀ بارش ਜਿਹੜੀ ਇੱਥੇ ਹੋ ਰਹੀ ਹੈ ਤੇ ਪਰ ਲੋਕ ਜਿਹੜੇ ਨੇ ਸਮਾਜ ਸੇਵੀ ਜਥੇਬੰਦੀਆਂ ਪਿੰਡਾਂ ਦੇ ਲੋਕ ਆਪਣੇ ਪੱਦਰ ਦੇ ਉੱਤੇ ਪ੍ਰਸ਼ਾਸਨ ਦੇ ਦਾਅਵੇ ਕਰ ਰਹੇ ਆਪਣੇ ਪੱਦਰ ਤੇ ਲੱਗੇ ਹੋਏ ਨੇ ਪਰ ਪਿੰਡਾਂ ਦੇ ਲੋਕਾਂ ਨੇ ਆਪਣੇ ਜਿਹੜੇ ਕਿਉਂਕਿ ਭੈਣ ਭਰਾ ਉਹਨਾਂ ਦੇ ਹੀ ਨੇ ਇਸ ਮਾਜੇ ਦੇ ਵਿੱਚ ਨਾਲ ਦੇ ਪਿੰਡਾਂ ਦੇ ਲੋਕ ਜਿਨੇ ਵੀ ਨੇ ਆਪਣੇ ਟਰਾਲੀਆਂ ਦੇ ਵਿੱਚ ਰਸਦ ਲੈ ਕੇ ਤੇ ਪਹੁੰਚ ਰਹੇ ਨੇ ਉਹਨਾਂ ਤੱਕ ਪਹੁੰਚਾਈ ਹੈ ਔਰ ਜੋ ਜਾਣਕਾਰੀ ਸਾਨੂੰ ਇੱਥੋਂ ਦਿੱਤੀ ਹੈ ਕਿ ਪਹਿਲੀ ਟਰਾਲੀ ਬੇਤੀਸ਼ਣਾ ਤੱਕ ਜਿਹੜੀ ਪਹੁੰਚੀ ਹੈ ਬਹੁਤ ਮੁਸ਼ਕਲ ਹਾਲਾਤ ਨੇ ਪਰ ਉਸ ਬਾਵਜੂਦ ਵੀ ਇਹ ਲੋਕ ਜਿਹੜੇ ਨੇ ਇਸ ਪਾਸੇ ਟਰਾਲੀਆਂ ਦੇ ਬਹੁਤ ਪਾਣੀ ਦਾ ਪੱਧਰ ਤੁਸੀਂ ਇਸ ਪਾਸੇ ਦੇਖ ਸਕਦੇ ਹੋ ਕਿ ਕਿੰਨੇ ਲੈਵਲ ਤੱਕ ਪਾਣੀ ਦਾ ਜਿਹੜਾ ਲੈਵਲ ਹੈ ਤੇ ਲਗਾਤਾਰ ਦੇਨਿਕ ਸਵੇਰਾ ਦੇ ذریعے ਅਸੀਂ ਆਪਣੇ ਦਰਸ਼ਕਾਂ ਤੱਕ ਇਹ ਪਲ-ਪਲ ਦੀ ਰਿਪੋਰਟ ਅਜਨਾਲੇ ਦੀ ਵਿਚਾਰੇ ਆ ਅਜਨਾਲੇ ਸ਼ਹਿਰ ਦੇ ਵਿੱਚ ਪਾਣੀ ਦੀ ਮਾਰ ਕੱਲ ਸਵੇਰੇ ਪਹੁੰਚੀ ਸੀ ਕੱਲ ਪਹਿਲਾ ਦਿਨ ਸੀ ਜਦੋਂ ਅਜਨਾਲੇ ਦੇ ਵਿੱਚ ਪਾਣੀ ਜਿਹੜਾ ਇੱਥੋਂ ਤੱਕ ਪਹੁੰਚਿਆ ਤੇ ਹੁਣ ਇਹ ਜਿਹੜੀ ਪਾਣੀ ਜਿਹੜਾ ਇਸੇ ਤਰ੍ਹਾਂ ਜੇਕਰ ਪ੍ਰਸਾਦ ਹੁੰਦੀ ਰਹੀ ਤਾਂ ਹਾਲਾਤ ਹੋਰ ਗੰਭੀਰ ਹੋ ਸਕਦੇ ਨੇ ਸੱਕੀ ਨਾਲੇ ਤੋਂ ਅਗਲੇ ਪਾਸੇ ਜਿਹੜਾ ਪਾਣੀ ਹੈ ਕਿਉਂਕਿ ਅਜਨਾਲਾ ਸ਼ਹਿਰ ਦੇ ਵਿੱਚ ਅਜੇ ਦੁਕਾਨਾਂ ਵੀ ਜਿਹੜੀਆਂ ਨੇ ਉਹ ਬੰਦ ਨੇ ਸਾਹਮਣੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਦੁਕਾਨਾਂ ਦੇ ਬਾਹਰ ਤੱਕ ਪਾਣੀ ਜਿਹੜਾ ਪਹੁੰਚ ਚੁੱਕਾ ਹੈ ਇਥੇ ਜਿਹੜੇ ਆਪਣੀਆਂ ਅਜਨਾਲਾ ਦੇ ਬਾਜ਼ਾਰ ਵੀ ਜਿਹੜੇ ਸੀ ਕਾਫੀ ਅੱਜ ਬੰਦ ਦਿਖਾਈ ਦਿੱਤੇ ਸੀ ਤਾਂ ਫੌਜ ਦੀਆਂ ਟੀਮਾਂ ਆਂਡਿਆ ਆਰਐਫ ਦੀਆਂ ਟੀਮਾਂ ਜ਼ਿਲ੍ਹਾ ਪ੍ਰਸ਼ਾਸਨ ਇਹ ਸਭ ਇੱਥੇ ਆਪਣੇ ਆਪਣੇ ਪੱਧਰ ਤੇ ਉਪਰਾਲੇ ਜਿਹੜੇ ਕਰ ਰਹੇ ਨੇ ਪਰ بارش ਦੇ ਜਿਹੜਾ ਹੈ ਇਸ ਕੰਮ ਦੇ ਵਿੱਚ ਜਰੂਰ ਥੋੜਾ ਜਿਹਾ ਵਿਗਨ ਪਾਇਆ ਹੈ ਤੇ ਅਗਲੇ ਸਮੇਂ ਦੇ ਵਿੱਚ ਹੁਣ ਇਹ بارش ਰੁਕਦੀ ਹੈ ਜਾਂ ਨਹੀਂ ਰੁਕਦੀ ਜੇ ਸਭ ਦੇ ਵਿਚਾਲੇ ਕਿਵੇਂ ਰੈਸਕਿਊਪ੍ਰੇਸ਼ਨ ਚੱਲਦੇ ਨੇ ਡੈਨਿਕ ਸਵੇਰਾ ਦੇ ਜ਼ਰੀਏ ਪਲ-ਪਲ ਦੀ ਰਿਪੋਰਟ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦੇ ਰਾਵਾਂਗੇ ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ ਡੈਨਿਕ ਸਵੇਰਾ ਤਸਵੀਰਾਂ ਜਨਾਲਾ ਸ਼ਹਿਰ ਦੀਆਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਹੈ ਜਨਾਲਾ ਸ਼ਹਿਰ ਦੇ ਸਕੀ ਨਾਲੇ ਤੋਂ ਅਗਲੇ ਪਾਸੇ ਕ੍ਰੋਸ ਕਰ ਚੁੱਕਾ ਹੈ ਔਰ ਇਹ ਜਿਹੜੀ ਸੜਕ ਗੱਗੋਵਾਲ ਜਿਹੜੀ ਹੈ ਅਗਲੇ ਪਾਸੇ ਰਮਦਾਸ ਨੂੰ ਜਾਂਦੀ ਹੈ ਪੂਰੀ ਤਰ੍ਹਾਂ ਪਾਣੀ ਹਾਲਾਂਕਿ ਕੱਲ ਅਸੀਂ ਇਸ ਪਾਸੇ ਜਿਹੜਾ ਗਏ ਸੀ ਤਾਂ ਸੜਕ ਦੇ ਉੱਤੇ ਅਸੀਂ ਆਰਾਮ ਨਾਲ ਗੱਡੀਆਂ ਜਾ ਸਕਦੀਆਂ ਸੀ ਪਰ ਹੁਣ ਵਹੀਕਲ ਜਿਹੜੇ ਨੇ ਇਸ ਪਾਸੇ ਨਹੀਂ ਜਾ ਰਹੇ ਔਰ ਪਾਣੀ ਦਾ ਲੈਵਲ ਜਿਹੜਾ ਇਸ ਪਾਸੇ ਵੀ ਜਿੱਥੇ ਬੰਦੀਆਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਰੈਸਕਿਊ ਕਰਕੇ ਲਿਆ ਰਹੇ ਨੇ ਔਰ ਸਮਾਜ ਸੇਵਾ ਜਿਹੜੀ ਹੈ ਕਰ ਰਹੇ ਗੱਲਬਾਤ ਇਹਨਾਂ ਨਾਲ ਜਾਰੀ ਰੱਖਾਂਗੇ ਤਾਂ ਸਰ ਇੱਧੇ ਇੱਧੇ ਰਗ ਰਾਮਨਾ ਸਰ ਕੀ ਨਾਮ ਹੈ ਬਾਬਾ ਜੀ ਕਿਥੋਂ ਆਏ ਤੁਸੀਂ ਕੀ ਨਾਮ ਮੇਰਾ ਨਾਮ ਜਸਪਾਲ ਸਿੰਘ ਹੈ ਜੀ ਅੱਗੇ ਕਿਤੇ ਗਏ ਪਿੰਡਾਂ ਹੀ ਕੰਪਟਾਲਿਓ ਰਸਤ ਇਕੱਠੀ ਕਰਕੇ ਲਿਆਏ ਹਾਂ ਜੀ ਇੱਧਰ ਸੰਤ ਨੂੰ ਪਹੁੰਚਾ ਕੇ ਆਏ ਆ ਪਾਣੀ ਬਹੁਤ ਜ਼ਿਆਦਾ ਠੀਕ ਠਾਕ ਹੈ ਲੋਕ ਠੀਕ ਸਾਡੇ ਸੰਤਾਂ ਨੂੰ ਆਰਡਰ ਹੀ ਤੁਸੀਂ ਲਾ ਕੇ ਤੇ ਸੰਤ ਨੂੰ ਵਰਤਾਓ ਜੀ ਠੀਕ ਠਾਕ ਹੈ ਉੱਥੇ ਕਿਰਪਾ ਜੀ ਕਿਰਪਾ ਬਾਬੇ ਦੀ ਪਾਣੀ ਬਹੁਤ ਹੈ ਪਾਣੀ ਵਧ ਗਿਆ ਲੈਵਲ ਤੇ ਲਗਾਤਾਰ بارش ਹੋ ਰਹੀ ਹੈ ਕੀ ਨਾਮ ਪਾਣੀ ਬਤਾ ਜੀ ਕੁਲਜਿੰਦਰ ਸਿੰਘ ਜੀ ਕੁਲਜਿੰਦਰ ਸਿੰਘ ਜੀ ਕਿਵੇਂ ਦੇ ਹਾਲਾਤ ਨੇ ਤੁਸੀਂ ਹਾਲਾਤ ਦੇ ਬਹੁ ਆਹ ਉਹ ਤੇ ਹਾਲਾਤ ਬਹੁਤ ਮਾੜੇ ਨੇ ਪਰ ਚਲੋ ਤੁਹਾਡੇ ਲਈ ਵੀ ਬੜੀ ਵੱਡੀ ਗੱਲ ਹੈ ਕਿ ਤੁਸੀਂ ਆਮ ਲੋਕਾਂ ਲਈ ਅੱਗੇ ਆਏ ਕਿਉਂਕਿ ਅੱਗੇ ਜਾਣਾ ਹੀ ਬੜਾ ਮੁਸ਼ਕਲਿਆ ਪਰ ਆਪਣੀ ਤੁਸੀਂ ਰਿਸਕ ਲਿਆ ਫਿਰ ਵੀ ਗਏ ਲੋਕਾਂ ਤੱਕ ਪਹੁੰਚਾਏ ਰਸਦ ਸਾਰੀ ਹਾਂਜੀ ਪਹੁੰਚਾਏ ਜੀ ਰਸਤ ਸਾਰੀ ਪਹੁੰਚਾਏ ਆ ਜੀ ਇਹ ਪੰਜਾਬ ਦੇ ਉਹ ਲੋਕ ਨੇ ਜਿਹੜੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਪਿੱਛੋਂ ਅਗਲੇ ਪਾਸੇ ਦੀ ਇਸ ਪਾਸੇ ਪਾਣੀ ਹੈ ਉਸ ਪਾਸੇ ਰਸਦ ਪਹੁੰਚਾ ਕੇ ਆਏ ਨੇ ਔਰ ਲਗਾਤਾਰ ਬਰਸਾਤ ਜਿਹੜੀ ਹੋ ਰਹੀ ਹੈ ਇਸ ਪਾਸੇ ਅਸੀਂ ਹੋਰ ਸਾਰਿਆਂ ਨਾਲ ਗੱਲਬਾਤ ਕੀ ਨਾਵੇਂ ਜੀ ਤੁਹਾਡਾ ਬਾਬਾ ਜੀ ਸ਼ਮਸ਼ੇਰ ਸਿੰਘ ਜੀ ਸ਼ਮਸ਼ੇਰ ਸਿੰਘ ਜੀ ਤੁਸੀਂ ਕਿਹੜੇ ਬਾਬਾ ਸੁਖਦੇਵ ਪੁੱਤਰ ਸਾਹਿਬ ਵਾਲੇ ਆ ਠੀਕ ਹੈ ਜੀ ਉਹਨਾਂ ਵੱਲੋਂ ਲੰਗਰ ਰੋਜ਼ ਭੇਜਿਆ ਜਾਂਦਾ ਅੱਜ ਵੀ ਜਾ ਰਹੇ ਪਰ ਪਾਣੀ ਬਹੁਤ ਜ਼ਿਆਦਾ ਚੜ ਚੁੱਕਾ ਸਾਡਾ ਸਾਡਾ ਇੱਕ ਟਰੈਕਟਰ ਟਰਾਲੀ ਡੁੱਬ ਚੁੱਕਾ ਹੈ ਓਕੇ ਬਹੁਤ ਜ਼ਿਆਦਾ ਇਹਨਾਂ ਪਾਣੀ ਚੜ ਗਿਆ ਅੱਗੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਬੇੜੀਆਂ ਭੇਜੋ ਬੇੜੀਆਂ ਦੇ ਲੋੜ ਹੈ ਅੱਗੇ ਲੋਕ ਭੁੱਖੇ ਨੇ ਕੋਈ ਸਟੇਟ ਦਾ ਪ੍ਰਬੰਧ ਨਹੀਂ ਕੋਈ ਦਵਾਈਆਂ ਦਾ ਪ੍ਰਬੰਧ ਨਹੀਂ ਇੱਥੇ ਓਕੇ ਹਾਂਜੀ ਗੱਡੀਆਂ ਨਹੀਂ ਜਾ ਸਕਦੀਆਂ ਹੁਣ ਅੱਗੇ ਗੱਡੀਆਂ ਨਹੀਂ ਜੀ ਅਸੀਂ ਸਾਡੇ 10 ਫੁੱਟ ਟਰੈਕਟਰ ਥੱਲੇ ਚਲੇ ਗਏ ਅਸੀਂ ਡੁੱਬ ਗਏ ਹਾਂ ਆਰਮੀ ਨੇ ਗੱਡੀਆਂ ਆਣਗੀਆਂ ਤਾ ਬਿਲਕੁਲ ਇਹ ਟਰੈਕਟਰ ਟਰਾਲੀਆਂ ਦੇ ਲੋਕ ਪਹੁੰਚ ਰਹੇ ਨੇ ਸਰ ਕੀ ਕਹਿ ਰਹੇ ਸੀ ਜੇ ਤੁਸੀਂ ਬੇਨਤੀ ਕੀ ਕਰ ਰਹੇ ਹੋ ਮੈਂ ਜੀ ਜਿੱਥੋਂ ਪਹਿਲਾਂ ਬੇਦੀ ਸ਼ਨਾ ਤੋਂ ਜਿੱਥੋਂ ਬੰਨ ਟੁੱਟਾ ਉੱਥੇ ਹੀ ਅੱਜ ਤੱਕ ਅਸਮਾਨ ਹੀ ਨਾ ਤੁਹਾਡਾ ਕਿਸੇ ਦਾ ਪਹੁੰਚਿਆ ਅਸੀਂ ਪਹਿਲੀ ਟਰਾਲੀ ਛੱਡ ਕੇ ਆਏ ਇੱਥੇ ਤਾਂ ਬੇਦੀ ਸ਼ਨਾ ਦਾ ਕਿ ਜਿਹੜੀ ਕਿਉਂਕਿ ਅਪਰੋਚ ਜਿਹੜੀ ਆ ਔਖੀ ਆ ਇਸ ਪਾਸੇ ਤੁਹਾਨੂੰ ਹੋਰ ਵੀ ਦਿਖਾ ਦਿੰਨੇ ਆ ਪ੍ਰਸ਼ਾਸਨ ਦਾ ਕੋਈ ਰੋਲ ਨਹੀਂ ਜੀ ਕੋਈ ਪੁਲਿਸ ਨਹੀਂ ਜੇ ਡੱਕਣ ਦੀ ਗਾੜੀ ਜਿਹੜਾ ਮਰਜੀ ਡੁੱਬ ਜੇ ਜਾ ਕੇ ਕੋਈ ਪ੍ਰਬੰਧ ਨਹੀਂ ਜੇ ਕੋਈ ਫਰਸਟ ਏਡ ਜਾਂ ਦਵਾਈਆਂ ਦਾ ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ ਮੰਤਰੀ ਆਉਂਦੇ ਆ ਮਲੇ ਹੁੰਦੇ ਆ ਧਾਰਿਆ ਧਾਰਿਆ ਸਾਹਿਬ ਇੱਥੋਂ ਮੁੜਦੇ ਜਾਂਦੇ ਜੇ ਕੁਝ ਨਹੀਂ ਕਰਦੇ ਅਜੇ ਤੱਕ ਕੋਈ ਪ੍ਰਬੰਧ ਨਹੀਂ ਹੁੰਦਾ ਲੋਕ ਬਿਲਕੁਲ ਇਹ ਜਿਹੜੇ ਨੌਜਵਾਨ ਨੇ ਖੁਦ ਸਾਡ ਵੀ ਲੱਗੀ ਉਸਤੇ ਬਾਵਜੂਦ ਸੇਵਾ ਵੀ ਜਿਹੜੀ ਕਰ ਰਹੇ ਨੇ ਤਾਂ ਫੌਜ ਦੀਆਂ ਗੱਡੀਆਂ ਵੀ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਇਸ ਇਲਾਕੇ 'ਚ ਮੂਵਮੈਂਟ ਜਿਹੜੀ ਹੋ ਰਹੀ ਹੈ ਪਰ ਪਾਣੀ ਦਾ ਲੈਵਲ ਜਿਹੜਾ ਹੈ ਉਹ ਬਹੁਤ ਵੱਜ ਚੁੱਕਾ ਹੈ ਲੋਕ ਸ਼ਹਿਰਾਂ ਤੋਂ ਜਿਸ ਵੀ ਆਪਣੀ ਹਾਲਾਤਾਂ ਦੇ ਵਿੱਚ ਪਹੁੰਚ ਰਹੇ ਨੇ ਇਸ ਗੱਡੀ ਦੇ ਵਿੱਚ ਦੇਖ ਸਕਦੇ ਹੋ ਆਪਣੀ ਰਸਦ ਲੈ ਕੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਵਕ ਵਕ ਥਾਵਾਂ ਤੋਂ ਤਾਂ ਤਸਵੀਰਾਂ ਜਿਹੜੀਆਂ ਨੇ ਇਹ ਅੰਮ੍ਰਿਤਸਰ ਦੀ ਨਾਲਾ ਦੀਆਂ ਨੇ ਜਿੱਥੇ ਨਾਲਾ ਸ਼ਹਿਰ ਦੇ ਵਿੱਚ ਅਸੀਂ ਕਾਫੀ ਇਸ ਤਰ੍ਹਾਂ ਦੀਆਂ ਕਾਰਾਂ ਦੇਖੀਏ ਜਿਨ੍ਹਾਂ ਦੇ ਵਿੱਚ ਲੋਕ ਜਿਹੜੇ ਨੇ ਆਪਣੀ ਰਸਦ ਲੈ ਕੇ ਇੱਥੇ ਪਹੁੰਚੇ ਨੇ ਇਸ ਪਾਸੇ ਪਾਣੀ ਜਿਹੜਾ ਹੈ ਉਹ ਵੀ ਪਹੁੰਚਿਆ ਹੈ ਪਾਣੀ ਕਾਫੀ ਵਧਦਾ ਜਾ ਰਿਹਾ ਹੈ ਪਰ ਲੋਕ ਜਿਹੜੇ ਨੇ ਜਿੰਨੇ ਜੋਗੇ ਵੀ ਨੇ ਕਿਉਂਕਿ ਬਹੁਤ ਸਾਰੀਆਂ ਕਾਰਾਂ ਪਿੱਛੇ ਵੀ ਰੁਕੀਆਂ ਸੀ ਚੱਲਦੇ ਚੱਲਦੇ ਗੱਲ ਵੀ ਕਰ ਰਹੇ ਨੇ ਸਰ ਕੀ ਨਾਮ ਹੈ ਤੁਹਾਡਾ ਜੀ ਬਲਜੀਤ ਸਿੰਘ ਜੋੜਾ ਜੀ ਮੇਰਾ ਨਾਮ ਹੈ ਹਾਂਜੀ ਜੋੜਾ ਸਾਹਿਬ ਤੁਸੀਂ ਰਸਦ ਉਹਨਾਂ ਲੋਕਾਂ ਨੂੰ ਲੈ ਕੇ ਪਹੁੰਚੇ ਜੀ ਜੀ ਜਿਹੜੀ ਇਹ ਤਰਾਸਦੀ ਪੰਜਾਬ ਦੇ ਵਿੱਚ ਆਪਣੇ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਆਈ ਆ ਉਹਦੇ ਆ ਸੇ ਹੀ ਏਰੀਆ ਜਿਹੜਾ ਰਸਤ ਲੈ ਕੇ ਆਏ ਆ ਜਿਹੜਾ ਜਿਹਦੀ ਅਗਵਾਈ ਸਾਡੇ ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਦੇ ਨਾਲ ਅਸੀਂ ਇਹ ਕਰਨ ਗਏ ਆ ਇਹ ਟ੍ਰੇਡ ਵਿੰਗ ਪੰਜਾਬ ਆਮ ਅਧੀਪੜੀ ਟ੍ਰੇਡ ਵਿੰਗ ਦੀ ਟੀਮ ਆ ਸਾਡੀ ਤੁਸੀਂ ਦੱਸੋ ਲੈ ਕੇ ਕੀ ਕੀ ਆਏ ਜੀ ਆਟਾ ਆ ਆਪਨੇ ਕੋ ਅੰਮੋਲ ਦਾ ਸੁੱਕਾ ਦੁੱਧ ਆ ਤੇ ਰਾਸ ਨੇ ਬੰਦ ਨੇ ਤੇ ਪਾਣੀ ਦੀਆਂ ਬੋਤਲਾਂ ਨੇ ਇਹ ਸਾਰੀਆਂ ਆਟਮਾ ਜਿਹੜੀਆਂ ਅਸੀਂ ਲੈ ਕੇ ਆਏ ਆ ਤੇ ਬਿਲਕੁਲ ਬਿਲਕੁਲ ਜਿਹੜਾ ਪਾਣੀ ਦਾ ਵਧ ਰਿਹਾ ਹੈ ਲੈਵਲ ਉਸ ਦੇ ਬਾਵਜੂਦ ਸਰ ਕੀ ਨਾਮ ਹੈ ਤੁਹਾਡਾ ਜੀ ਮੈਂ ਐਡਵੋਕੇਟ ਰਮਨ ਜੀ ਐਡਵੋਕੇਟ ਸਾਹਿਬ ਤੁਸੀਂ ਵੀ ਅੱਜ ਇੱਥੇ ਪਹੁੰਚੇ ਜੇ ਕਿਉਂਕਿ ਪਿੰਡਾਂ ਦੇ ਲੋਕਾਂ ਕੋ ਟਰਾਲੀਆਂ ਦੀਆਂ ਸ਼ਹਿਰ ਦੇ ਲੋਕ ਜਿਹੜੇ ਨੇ ਆਪਣੀਆਂ ਗੱਡੀਆਂ 'ਚ ਲੈ ਕੇ ਆਏ ਨੇ ਦੇ ਗੋਲ ਜਿਹੜੀ ਗੱਡੀ ਸੀ ਅਸੀਂ ਪੂਰੀ ਗੱਡੀ ਭਰ ਕੇ ਅੱਜ ਆਪਣੇ ਭਰਾਵਾਂ ਵਾਸਤੇ ਭੈਣਾਂ ਵਾਸਤੇ ਬਾਵਾ ਵਾਸਤੇ ਬੱਚਿਆਂ ਵਾਸਤੇ ਜੋ ਬਣ ਸਕਦਾ ਸੀ ਅਸੀਂ ਘਰੋਂ ਲੈ ਕੇ ਆਏ ਆਂ ਔਰ ਅਸੀਂ ਸੇਵਾ ਕਰਨਾ ਚਾਹੁੰਦੇ ਆਂ ਰੈਗੂਲਰ ਕੱਲ ਵੀ ਆਏ ਸੀ ਅੱਜ ਵੀ ਆ ਰਹੇ ਔਰ ਅੱਗੋ ਵੀ ਆਂਦੇ ਰਾਵਾਂਗੇ ਜੋ ਵੱਧ ਵੱਧ ਸੇਵਾ ਹੋ ਸਕੇਗੀ ਤਾਂ ਇਹ ਉਹ ਪੰਜਾਬੀਅਤ ਦੀ ਖਾਸੀਅਤ ਹੈ ਤਾਂ ਸਰ ਅਸੀਂ ਇੱਥੋਂ ਆਏ ਆਂ ਮੈਂ 9 ਵਜੇ ਦਾ ਤੁਰਿਆ ਇੱਥੋਂ ਜੀ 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 ਮੈਨੂੰ 1:30 ਵਜ ਗਿਆ ਜੀ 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 ਡੇਢ ਵਜ ਗਿਆ 베디ਸ਼ਨਾ ਕੋਡ ਜਿਆਦਾ ਲਾਗੇ ਸਮਾਨ ਭੇਜੋ ਜਿੱਥੋਂ ਸਭ ਤੋਂ ਜ਼ਿਆਦਾ ਅਸੀਂ ਗਮਟਾਲੇ ਪਿੰਡ ਤੋਂ ਆਏ ਆ ਸਾਨੂੰ ਹੋਲੀਆੜ ਸਕੂਲ ਵਾਲਿਆਂ ਨੇ ਵੀ ਬੜਾ ਰਾਸ਼ਨ ਦਿੱਤਾ ਜੀ ਅਸੀਂ ਉਹ ਵੀ ਸਾਰਾ ਉੱਥੇ ਆ ਇਸ ਪਾਸੇ ਅਗਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਰਸਤਾ ਹੈ ਅਗਲੇ ਪਾਸੇ ਜੋ ਜਾਂਦਾ ਇੱਥੋਂ ਤੁਸੀਂ ਦੇਖ ਸਕਦੇ ਹੋ ਫੌਜ ਦੇ ਟਰੱਕ ਜਿਹੜੇ ਨੇ ਉਹ ਲਗਾਤਾਰ ਅੱਗੇ ਵਧ ਰਹੇ ਨੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲਗਾਤਾਰ ਤੁਸੀਂ ਕਿ ਜਿਹੜੀਆਂ ਇਹਨਾਂ ਤਸਵੀਰਾਂ ਦੇ ਜ਼ਰੀਏ ਕਿ ਪਾਣੀ ਦਾ ਪੱਧਰ ਕਿਵੇਂ ਵੱਧ ਰਿਹਾ ਹੈ ਕਿਉਂਕਿ ਬੀਤੇ ਕੱਲ ਇਸ ਜਗ੍ਹਾ ਦੇ ਉੱਤੇ ਵਹੀਕਲ ਜਿਹੜੇ ਸੀਗੇ ਉਹ ਅੱਗੇ ਮੂਵ ਕਰ ਪਾ ਰਹੇ ਸੀ ਅਸੀਂ ਵੀ ਬੀਤੇ ਕੱਲ ਇੱਥੋਂ ਅਗਲੇ ਪਾਸੇ ਜਾਣ ਗਏ ਸੀਗੇ ਸ਼ੂਟ ਕਰਕੇ ਕਿ ਦਰਸ਼ਕਾਂ ਤੱਕ ਅਪ ਡਾਇਰੈਕ ਸਵੇਰਾ ਦੀ ਰਿਪੋਰਟ ਸੀ ਪਹੁੰਚਾ ਕੇ ਆਏ ਪਰ ਅੱਜ ਇਸ ਜਗ੍ਹਾ ਦੇ ਉੱਤੇ ਕਿਉਂਕਿ ਟਰੈਕਟਰ ਵੀ ਅਗਲੇ ਪਾਸੇ ਜਿਉਂ ਜਾਣਕਾਰੀ ਮਿਲੀ ਹੈ ਟਰੈਕਟਰ ਵੀ ਅਗਲੇ ਪਾਸੇ ਜਿਹੜਾ ਸੀ ਪਾਣੀ ਦੇ ਵਿੱਚ ਡੁੱਬ ਗਿਆ ਹੈ ਤਾਂ ਇਹ ਤੋਂ ਇਸ ਜਗ੍ਹਾ ਦੇ ਉੱਤੇ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ ਤੇ ਲੋਕ ਜਿਹੜੇ ਨੇ ਕਿਉਂਕਿ ਅੱਜ ਬਾਰਿਸ਼ ਹੋ ਪਾਣੀ ਦਾ ਲੈਵਲ ਕੱਡੇਗਾ ਪਰ ਅੱਜ بارش ਹੋਣ ਦੇ ਕਾਰਨ ਜਿਹੜਾ ਪਾਣੀ ਦਾ ਲੈਵਲ ਹੈ ਇੱਕ ਵਾਰ ਫਿਰ ਵਧਣਾ ਸ਼ੁਰੂ ਹੋ ਗਿਆ ਹੈ ਔਰ ਲਗਾਤਾਰ ਬੱਦਲ ਜਿਹੜੇ ਕੁਲ ਹੋਏ ਨੇ ਜਿਵੇਂ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਸੀ ਕਿ ਪਾਣੀ ਦੀ ਜਿਹੜੀ ਹੈ ਲਗਾਤਾਰ ਮਾਰ ਵਧ ਸਕਦੀ ਹੈ ਤਾਂ ਉਸ ਤਹਿਤ ਹੀ بارش ਜਿਹੜੀ ਇੱਥੇ ਹੋ ਰਹੀ ਹੈ ਤੇ ਪਰ ਲੋਕ ਜਿਹੜੇ ਨੇ ਸਮਾਜ ਸੇਵੀ ਜਥੇਬੰਦੀਆਂ ਪਿੰਡਾਂ ਦੇ ਲੋਕ ਆਪਣੇ ਪੱਦਰ ਦੇ ਉੱਤੇ ਪ੍ਰਸ਼ਾਸਨ ਦੇ ਦਾਅਵੇ ਕਰ ਰਹੇ ਆਪਣੇ ਪੱਦਰ ਤੇ ਲੱਗੇ ਹੋਏ ਨੇ ਪਰ ਪਿੰਡਾਂ ਦੇ ਲੋਕਾਂ ਨੇ ਆਪਣੇ ਜਿਹੜੇ ਕਿਉਂਕਿ ਭੈਣ ਭਰਾ ਉਹਨਾਂ ਦੇ ਹੀ ਨੇ ਇਸ ਮਾਜੇ ਦੇ ਵਿੱਚ ਨਾਲ ਦੇ ਪਿੰਡਾਂ ਦੇ ਲੋਕ ਜਿਨੇ ਵੀ ਨੇ ਆਪਣੇ ਟਰਾਲੀਆਂ ਦੇ ਵਿੱਚ ਸਸਤ ਲੈ ਕੇ ਇੱਥੇ ਪਹੁੰਚ ਰਹੇ ਨੇ ਉਹਨਾਂ ਤੱਕ ਪਹੁੰਚਾਈ ਹੈ ਔਰ ਜੋ ਜਾਣਕਾਰੀ ਸਾਨੂੰ ਇੱਥੋਂ ਦਿੱਤੀ ਹੈ ਕਿ ਪਹਿਲੀ ਟਰਾਲੀ ਬੇਦੀਸ਼ਣਾ ਤੱਕ ਜਿਹੜੀ ਪਹੁੰਚੀ ਹੈ ਬਹੁਤ ਮੁਸ਼ਕਲ ਹਾਲਾਤ ਨੇ ਪਰ ਉਸ ਬਾਵਜੂਦ ਵੀ ਇਹ ਲੋਕ ਜਿਹੜੇ ਨੇ ਇਸ ਪਾਸੇ ਟਰਾਲੀਆਂ ਦੇ ਪਹੁੰਚ ਰਹੇ ਨੇ ਪਾਣੀ ਦਾ ਪੱਧਰ ਤੁਸੀਂ ਇਸ ਪਾਸੇ ਦੇਖ ਸਕਦੇ ਹੋ ਕਿ ਕਿਸ ਲੈਵਲ ਤੱਕ ਪਾਣੀ ਦਾ ਜਿਹੜਾ ਲੈਵਲ ਹੈ ਤੇ ਲਗਾਤਾਰ ਦਿਨਕ ਸਵੇਰਾ ਦੇ ਜ਼ਰੀਏ ਅਸੀਂ ਆਪਣੇ ਦਰਸ਼ਕਾਂ ਤੱਕ ਇਹ ਪਲ-ਪਲ ਦੀ ਰਿਪੋਰਟ ਅਜਨਾਲੇ ਦੀ ਵਿਚਾਰੇ ਆ ਅਜਨਾਲੇ ਸ਼ਹਿਰ ਦੇ ਵਿੱਚ ਪਾਣੀ ਦੀ ਮਾਰ ਕੱਲ ਸਵੇਰੇ ਪਹੁੰਚੀ ਸੀ ਕੱਲ ਪਹਿਲਾ ਦਿਨ ਸੀ ਜਦੋਂ ਅਜਨਾਲੇ ਦੇ ਵਿੱਚ ਪਾਣੀ ਜਿਹੜਾ ਇੱਥੋਂ ਤੱਕ ਪਹੁੰਚਿਆ ਤੇ ਹੁਣ ਇਹ ਜਿਹੜੀ ਪਾਣੀ ਜਿਹੜਾ ਇਸੇ ਤਰ੍ਹਾਂ ਜੇਕਰ ਪ੍ਰਸਾਦ ਹੁੰਦੀ ਰਹੀ ਤਾਂ ਹਲਾਤ ਹੋਰ ਗੰਭੀਰ ਹੋ ਸਕਦੇ ਨੇ ਸੱਕੀ ਨਾਲੇ ਤੋਂ ਅਗਲੇ ਪਾਸੇ ਜਿਹੜਾ ਪਾਣੀ ਹੈ ਕਿਉਂਕਿ ਅਜਨਾਲਾ ਸ਼ਹਿਰ ਦੇ ਵਿੱਚ ਅੱਜ ਦੁਕਾਨਾਂ ਵੀ ਜਿਹੜੀਆਂ ਨੇ ਉਹ ਬੰਦ ਨੇ ਸਾਹਮਣੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਦੁਕਾਨਾਂ ਦੇ ਬਾਹਰ ਤੱਕ ਪਾਣੀ ਜਿਹੜਾ ਪਹੁੰਚ ਚੁੱਕਾ ਇਥੇ ਜਿਹੜੇ ਆਪਣੀਆਂ ਅਜਨਾਲਾ ਦੇ ਬਾਜ਼ਾਰ ਵੀ ਜਿਹੜੇ ਸੀ ਕਾਫੀ ਅੱਜ ਬੰਦ ਦਿਖਾਈ ਦਿੱਤੇ ਸੀ ਤਾਂ ਫੌਜ ਦੀਆਂ ਟੀਮਾਂ ਆਂਡੀਆਰਐਫ ਦੀਆਂ ਟੀਮਾਂ ਜ਼ਿਲ੍ਹਾ ਪ੍ਰਸ਼ਾਸਨ ਇਹ ਸਭ ਇੱਥੇ ਆਪਣੇ ਆਪਣੇ ਪੱਧਰ ਤੇ ਉਪਰਾਲੇ ਜਿਹੜੇ ਕਰ ਰਹੇ ਨੇ ਪਰ بارش ਦੇ ਜਿਹੜਾ ਇਸ ਕੰਮ ਦੇ ਵਿੱਚ ਜਰੂਰ ਥੋੜਾ ਜਿਹਾ ਵਿਘਨ ਪਾਇਆ ਹੈ ਤੇ ਅਗਲੇ ਸਮੇਂ ਦੇ ਵਿੱਚ ਹੁਣ ਇਹ بارش ਰੁਕਦੀ ਹੈ ਜਾਂ ਨਹੀਂ ਰੁਕਦੀ ਜੇ ਸਭ ਦੇ ਵਿਚਾਲੇ ਕਿਵੇਂ ਰੈਸਕਿਊਪਰੇਸ਼ਨ ਚੱਲਦੇ ਨੇ ਡੇਨਿਕ ਸਵੇਰਾ ਦੇ ਜ਼ਰੀਏ ਪਲ-ਪਲ ਦੀ ਰਿਪੋਰਟ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦੇ ਰਾਵਾਂਗੇ ਕੈਮਰਾ ਬੌਸ ਨੇ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ ਡੇਨਿਕ ਸਵੇਰਾ ਟੀਵੀ